भाई हा धा भाई ਜੇ ਇਧਰ ਤੇ ਬਣੀ ਜਨ ਆਪਣਾ ਸਰ ਮੇਰਾ ਨਾਮ ਸਾਹਿਬ ਸਿੰਘ ਅੰਮ੍ਰਿਤਸਰ ਤੋਂ ਵਿਧਾਇਕੀ ਪ੍ਰਧਾਨ ਅੰਮ੍ਰਿਤਸਰ ਸਰ ਕੀ ਕਹਿਣਾ ਚਾਹੋਗੇ ਕੀ ਲੂਟ ਸਰ ਸਾਡੀ ਇਹ ਜੁਨੀਅਨ ਆ ਯੂਨਾਈਟਡ ਟ੍ਰੇਡ ਜੁਨੀਅਨ ਪੰਜਾਬ ਦੀ ਹੈ ਇਹ ਸਾਰੇ ਪੰਜਾਬ ਦੀ ਜੁਨੀਅਨ ਆ ਜਿਹੜਾ ਇਹ ਇਹਨਾਂ ਡਰਾਵਨਾ ਪ੍ਰਤੀ ਕਾਨੂੰਨ ਪਾਸ ਕਰਨ ਰਹੇ ਆ ਜਿਹੜਾ ਵੀ ਜੇ ਕੋਈ ਰੋਡ ਐਕਸੀਡੈਂਟ ਕਿਸੇ ਕੋਲ ਹੁੰਦਾ ਟੂ ਵੀਲਰ ਤੋਂ ਲੈ ਕੇ 18 ਚੱਕੀ ਤੱਕ ਜੇ ਕੋਈ ਇਹ ਕਾਨੂੰਨ ਤੇ ਵਿੱਚ ਐਕਸੀਡੈਂਟ ਹੋ ਗਿਆ ਉਹਨੂੰ ਸਜ਼ਾ ਦਿੱਤੀ ਜਾਊਗੀ 10 ਸਾਲ ਦੀ ਸਜ਼ਾ ਤੇ 7 ਲੱਖ ਰੁਪਏ ਜੁਰਮਾਨਾ ਇਹ ਬਿਲਕੁਲ ਗਲਤ ਆ ਜੇ ਇਹ ਨਾ ਪੈਸਾ ਹੋ ਸਾਡੇ ਕੋਲ ਡਰਾਈਵਰ ਕੋਲ ਇੰਨਾ ਪੈਸਾ ਤਾਂ ਸਾਨੂੰ ਕਿਉਂ ਡਰਾਈਵਰੀ ਕਰਨ ਦੀ ਇਹ ਰੋਡ ਤੇ ਆਪਾਂ ਥੱਕੇ ਖਾਈਏ ਜਿੰਨਾ ਪੈਸਾ ਹੋ ਇਹਦੇ ਬਕੋਨੋ ਕੰਮ ਖੋਲ ਕੇ ਬਾਈ ਨੇ ਫਿਰ ਤੇ ਇਸ ਕਰਕੇ ਇਹ ਕਾਨੂੰਨ ਨਹੀਂ ਪਾਸ ਹੋਣਾ ਚਾਹੀਦਾ ਡਰਾਈਵਰ ਲਈ ਪਹਿਲਾਂ ਹੀ ਘਰ ਚ ਲਾਉਣਾ ਔਖਾ ਹੈ ਭਾਈ ਅੱਜ ਕੱਲ੍ਹ ਦੇ ਯੁੱਗ 'ਚ ਪਰ ਜਿਹੜਾ ਇਹ ਨਵਾਂ ਫਰਮਾਨ ਆਇਆ ਪਹਿਲਾਂ ਡੀਜ਼ਲ ਲੈਦੇ 2.500 ਨਵਾਂ ਫਰਮਾਨ ਬਹੁਤ ਗਲਤ ਆਇਆ ਭਾਈ ਇਹਦੇ ਬਹੁਤ ਜ਼ਿਆਦਾ ਗਲਤ ਆਇਆ ਤੇ ਪਹਿਲਾਂ ਹੀ ਸਾਨੂੰ ਘਰ ਲਾਉਣਾ ਬੜੇ ਔਖੇ ਆ ਆ ਹੁਣ ਸਿਆਸਤਰ ਦੀਆਂ ਆ ਗਈਆਂ ਚਲੋ ਸਰਦੀਆਂ ਆ ਗਈਆਂ ਚਲੋ ਵਿਆਹਾਂ ਸੀਜ਼ਨ ਆ ਤੇ ਤੇ ਗਰਮੀਆਂ ਆਉਂਦੀਆਂ ਉਹ ਲੱਗਦਾ ਕੱਖ ਨਹੀਂ ਹੁਣ ਕਿ ਕਿਸੇ ਡੈਕਸ ਟੁੱਟ ਜਾਂਦੇ ਆ ਕਿਸੇ ਦੀ ਪਾਸਿੰਗ ਹੋ ਜਾਂਦੀ ਆ ਕੇਂਦਰ ਸਰਕਾਰ ਦੀ ਨੀਤੀ ਪੰਜਾਬ واسط ਕੀ ਆ ਕੀ ਬਹੁਤ ਮਾੜੀ ਨੀਤੀ ਆ ਜੀ ਇਹਨਾਂ ਵੱਤ ਕਿਹੜਾ ਕੇਂਦਰ ਸਰਕਾਰ ਨੇ ਅੱਜ ਤੱਕ ਪੰਜਾਬ ਦਾ ਸੋਚਿਆ ਵੀ ਕੀ ਆ ਬਹੁਤ ਨੀਤੀ ਮਾੜੀ ਆ ਡਰਾਈਵਰ ਨੂੰ ਤੇ ਸਹੀ ਪੁੱਛੋ ਤੇ ਰੋਡ ਤੇ ਡਰਾਈਵਰ ਨੂੰ ਤਾਂ ਬੰਦਾ ਕਹਿੰਦੇ ਨਹੀਂ ਏ ਕੇ ਵਿਆਹ ਸ਼ਾਦੀ ਚਲਜੋ ਗੱਡੀ ਲੈ ਜਾਓ ਤੇ ਆਂਦੇ ਭਾਜੀ ਤੂੰ ਗੱਡੀ ਦਾ ਖਲੋ ਜਾ ਤੂੰ ਅੰਦਰ ਨਹੀਂ ਹੋਣਾ ਜੇ ਕਿਸੇ ਦੀ ਸ਼ੋਅ ਕਰਦੀ ਪਾਰਟੀ ਚਲਜੋ ਤਾਂ ਡਰਾਈਵਰ ਦੀ ਰੋਟੀ ਪਰੇ ਲੱਗੀ ਆ ਡਰਾਈਵਰ ਅੰਦਰ ਨਹੀਂ ਹੋਣਾ ਚਾਹੀਦਾ ਡਰਾਈਵਿੰਗ ਤੋਂ ਪਹਿਲਾਂ ਬੰਦਾ ਨਹੀਂ ਕਹਿੰਦੇ ਕੀ ਮਤਾਂ ਬੱਸ ਕਿੱਥੇ ਜਾਵੇਗਾ ਟਾਡੇ ਵਧੀਆ ਅਹੀਂ ਤਾਂ ਨੇ ਵੀ ਇਹ ਕਾਨੂੰਨ ਜਿਹੜਾ ਡਰਾਈਵਰਾਂ ਬਣਾਉਣਾ ਚਾਹੀਦਾ ਡਰਾਈਵਰਾਂ ਪਤੀ ਕੋਈ ਨਾ ਕੋਈ ਕਾਨੂੰਨ ਹੋਣਾ ਚਾਹੀਦਾ ਕਿ ਰੋਡ ਤੇ ਡਰਾਈਵਰਾਂ ਨੂੰ ਕੋਈ ਨਾ ਕੋਈ ਸਹੂਲਤ ਹੋ ਜੇ ਰੋਡ ਤੇ ਸਾਨੂੰ ਸਹੂਲਤ ਕੋਈ ਨਹੀਂ ਡਰਾਈਵਰਾਂ ਦੀ ਵੀ ਨਹੀਂ ਆ ਗਈ ਆ ਇੱਕ ਤਾਂ ਪੁੱਤਲਾ ਫੋਕੇ ਜਾਏ ਇਹ ਅਮਰਸਾਹ ਦਾ ਪੁੱਤਲਾ ਫੋਕੇ ਜਾਣਾ ਹੈ ਸਰ ਆਪਣਾ ਨਾਮ ਤੇ ਜੱਤੀ ਬੰਦੇ ਦਾ ਮੇਰਾ ਨਾਮ ਜਰਮਨਦੀਪ ਸਿੰਘ ਜੰਡਿਆਲਾ ਗੁਰੂ ਤੋਂ ਮੈਂ ਸਰ ਜੀ ਕੀ ਕਹਿਣਾ ਚਾਹੋਗੇ ਜਿਹੜਾ ਕੇਂਦਰ ਸਰਕਾਰ ਦੇ ਕਾਨੂੰਨ ਬਸ ਇਹ ਬਹੁਤ ਡਰਾਈਵਰਾਂ ਦੇ ਵਾਸਤੇ ਮਾੜਾ ਕਾਨੂੰਨ ਅਮਿਤ ਸ਼ਾਹ ਜੀ ਨੇ ਕਾਲਾ ਕਾਨੂੰਨ ਡਰਾਈਵਰਾਂ ਦੇ ਉੱਤੇ ਥੋਪ ਦਿੱਤਾ ਗਿਆ ਇਹ ਨਹੀਂ ਹੀ ਹੋਣਾ ਚਾਹੀਦਾ ਡਰਾਈਵਰ ਭਾਈਚਾਰਾ ਐੱਗੇ ਹੀ ਬਹੁਤ ਤੰਗ ਪਰੇਸ਼ਾਨ ਆ ਕੁਝ ਡੀਜ਼ਲ ਦੇ ਰੇਟਾਂ ਕਾਰਨ ਕੁਝ ਟੂਲ ਟੈਕਸਾਂ ਤੋਂ ਪਰੇਸ਼ਾਨ ਆ ਇਸ ਕਰਕੇ ਹੁਣ ਨਵਾਂ ਹੀ ਕਾਨੂੰਨ ਜਿਹੜਾ ਇਹਨਾਂ ਨੇ ਕਾਲਾ ਬਣਾ ਦਿੱਤਾ ਵਾ ਡਰਾਈਵਰ ਦੇ ਘਰ ਐੱਗੇ ਵੀ ਰੋਟੀ ਨਹੀਂ ਪੂਰੀ ਪੱਕ ਰਹੀ ਤੇ ਜਿੰਨਾ ਚਿਰ ਤੱਕ ਇਹ ਕਾਲਾ ਕਾਨੂੰਨ ਵਾਪਸ ਨਹੀਂ ਲੈਣਗੇ ਡਰਾਈਵਰ ਸਾਰਿਆਂ ਦਾ ਏਕਾਵਾ ਇਹ ਨਹੀਂ ਮਤਲਬ ਕਿ ਗੱਡੀਆਂ ਚਲਾਉਣਗੇ ਧਰਨਾ ਦਿਨ ਦਿਨ ਸਾਡਾ ਜਿਹੜਾ ਸੰਘਰਸ਼ ਆ ਉਹ ਤਿੱਖਿਆ ਹੋਇਆ ਜਾਏਗਾ